तो एक एजेंडा है कि ऐसे झंडे लगा के भेजे जाएं ताकि यहां से प्रतिक्रिया हो, ये एक विवाद जानबूझ के बनाया जाए और इसको फिर एक्सप्लॉइट किया जाए जो जिस नजर से इसको अभी पेश किया जा रहा है।
ਮੈਂ ਇੱਕ ਸਵਾਲ ਹੈ। ਤੁਸੀਂ ਜਦੋਂ ਉਹਨਾਂ ਨੌਜਵਾਨਾਂ ਬੱਚਿਆਂ ਕੋਲ ਗਏ, ਤੁਸੀਂ ਉਹਨਾਂ ਨੂੰ ਅਗਰ ਨੌਜਵਾਨ ਨੇ ਉਹ ਉਗਰ ਹੋ ਗਏ ਤਾਂ ਤੁਸੀਂ ਮੁਹੱਬਤ ਨਾਲ ਸਮਝਾ ਸਕਦੇ ਸੀ। ਤੁਹਾਡੇ ਕੋਲ ਉਮਰ ਦਾ ਤਜਰਬਾ, ਉਹ ਤੁਹਾਡੇ ਬੱਚਿਆਂ ਵਰਗੇ ਨੇ।
गगन जी, अगर आप उस वीडियो में देखो तो मैं बोलता हुआ उन बच्चों को बोल रहा हूं कि आप लोग निशान साहब के झंडे लगाओ, आप सिੱਖੀ के झंडे लगाओ, सिੱਖੀ के झंडे सर माथे पे।
ਇੱਕ ਹੋਰ ਗੱਲ ਹੈ, ਮੈਂ ਇੱਥੇ ਤੁਹਾਡੀ ਗੱਲ ਰੱਖਾਂਗਾ। ਤੁਸੀਂ ਤਿਰੰਗੇ ਨੂੰ, ਸਾਡਾ ਜਿਹੜਾ ਦੇਸ਼ ਦਾ ਸਾਡਾ ਫਲੈਗ ਹੈ, ਤਿਰੰਗੇ ਨੂੰ ਤੁਸੀਂ ਆਪਣੀ ਨੰਬਰ ਪਲੇਟ ਤੇ ਨਹੀਂ ਲਗਾ ਸਕਦੇ। ਉਹਨੂੰ ਨੀਚੇ, ਕਿ ਹਾਈ ਕੋਰਟ ਕੀ ਕਹਿੰਦਾ ਹੈ ਕਿ ਤੁਹਾਡੇ ਪੈਰਾਂ ਦੇ ਲੈਵਲ ਤੇ ਉਹ ਨੀਚੇ ਆ ਜਾਂਦਾ ਹੈ। ਨਿਸ਼ਾਨ ਸਾਹਿਬ ਜਿਹੜੇ ਨੇ, ਜੇ ਐਕਚੁਅਲ ਚ ਨਿਸ਼ਾਨ ਸਾਹਿਬ ਦੀ ਜੋ ਮਰਿਆਦਾ ਹੈ, ਉਹ ਗੁਰੂ ਘਰ ਦੇ ਅੰਦਰ ਹੀ ਸੋਭਦੀ ਹੈ। ਜਦੋਂ ਗੁਰੂ ਕਾ ਨਿਸ਼ਾਨ ਦਿਖ ਜਾਂਦਾ, ਉਹਦੇ ਕੋਲ ਮਜਲੂਮ, ਰਾਹਗੀਰ, ਲੋੜਵੰਦ ਚੱਲ ਕੇ ਚਲੇ ਜਾਂਦਾ ਹੈ। ਅਸੀਂ ਨਿਸ਼ਾਨ ਸਾਹਿਬ ਦੀ ਤਾਂ ਸਤਿਕਾਰ ਕਰਦੇ, ਲੋਕ ਸ਼ਰਧਾ ਦੇ ਨਾਲ ਜਲ ਲੈ ਕੇ ਜਾਂਦੇ ਨੇ, ਪਰਿਕਰਮਾ ਕਰਦੇ ਨੇ। ਇਹ ਕਿਤੇ ਨਾ ਕਿਤੇ ਨਿਸ਼ਾਨ ਸਾਹਿਬ ਦੀ ਜਿਹੜੀ ਮਰਿਆਦਾ ਹੈ, ਇਹਨਾਂ ਗੱਡੀਆਂ ਤੇ ਬਾਈਕਸ ਤੇ ਲਗਾ ਕੇ ਅਸੀਂ ਇਹਨੂੰ ਉਹਦੇ ਨਾਲ ਕਿਤੇ ਕਿਸਾਨੀ ਦੇ ਝੰਡੇ ਲਾ ਦਿੰਦੇ ਆ, ਉਹਦੇ ਨਾਲ ਕਿਤੇ ਆਪਣੇ ਗੁਰਬਾਣੀ ਦੀ ਆਪਣੇ ਕੇਸਰੀ ਨਿਸ਼ਾਨ ਲਾ ਦਿੰਦੇ ਆ, ਅਸੀਂ ਉਹਦੀ ਮੰਨ ਲਓ ਅਪਮਾਨ ਕਰਦੇ ਆ ਨਿਸ਼ਾਨ ਸਾਹਿਬ ਦਾ ਜਿਹੜਾ।
ਇਹੀ ਨਿਸ਼ਾਨ ਸਾਹਿਬ ਜਦੋਂ ਬਾਰਡਰਾਂ ਤੇ ਝੂਲਦਾ ਤਾਂ ਕਿਸੇ ਨੂੰ ਆਪੱਤੀ ਨਹੀਂ ਹੁੰਦੀ। ਦੋਨਾਂ ਨੂੰ ਇਹ ਸਵਾਲ ਹੈ।
ਦੋਨੇ ਗੱਲਾਂ ਨੇ। ਨਿਸ਼ਾਨ ਸਾਹਿਬ ਉੱਥੇ ਕੌਣ ਹੈ? ਆਪਣੇ ਸਿਰ ਤੇ ਸਜਾ ਕੇ ਲੈ ਕੇ ਜਾਂਦੀ ਹੈ ਆਰਮੀ। ਕਿੱਥੇ ਲੈ ਕੇ ਜਾਂਦੀ ਹੈ? ਸਿਰ ਤੇ ਸਜਾ ਕੇ ਲੈ ਕੇ ਜਾਂਦੀ ਹੈ। ਦੇਸ਼ ਦੀ ਆਰਮੀ ਉਹਦਾ ਸਨਮਾਨ ਕਰਦੀ ਹੈ, ਇਸ ਤੇ ਵੱਡਾ ਕੋਈ ਉਹ ਨਹੀਂ ਹੈ, ਕਿਉਂਕਿ ਦੇਸ਼ ਉਹਨਾਂ ਦਾ ਹੀ ਹੈ ਜਿਨ੍ਹਾਂ ਨੇ ਉੱਥੇ ਨਿਸ਼ਾਨ ਝੁਲਾ ਰਹੇ ਨੇ। ਤੁਸੀਂ ਇੱਥੇ ਇਹਨਾਂ ਨੂੰ ਫਿਰਕਿਆਂ 'ਚ ਨਾ ਵੰਡੋ, ਸਟੇਟਾਂ 'ਚ ਨਾ ਵੰਡੋ। ਆਪਾਂ ਸਾਂਝੀ ਵਾਰਤਾ ਦੀ ਇੱਕ ਉਰੇ ਦੇ ਸੁਨੇਹਾ ਲੈ ਕੇ ਆਏ ਆ, ਤਾਂ ਜੋ ਜਿਹੜੇ ਸਾਡੇ ਸਮਾਜ ਦੇ ਲੋਕ ਨੇ ਇੱਕ ਦੂਜੇ ਤੇ ਜੋ ਬਿਨਾਂ ਗੱਲ ਤੋਂ ਸੋਸ਼ਲ ਮੀਡੀਆ ਤੇ ਗੁੱਸਾ ਕੱਢ ਰਹੇ ਨੇ, ਹਿਮਾਚਲੀਆਂ ਨੇ ਜੀ ਜੇ ਕਰਤਾ, ਸਾਨੂੰ ਰੋਕ ਕੇ ਦਿਖਾਉਣ, ਅਸੀਂ ਧੱਕੇ ਨਾਲ ਫੋਟੋਆਂ ਲਾਉਂਗੇ। ਜਿਹੜੇ ਲੋਕ ਦੇਸ਼ ਨੂੰ ਪਿਆਰ ਕਰਦੇ ਆ, ਜਿਹੜੇ ਸਿੱਖੀ ਨੂੰ ਪਿਆਰ ਕਰਦੇ ਆ, ਚਾਹੇ ਉਹ ਅਮਨ ਸੂਦ ਵਰਗੇ ਹੋਣ, ਚਾਹੇ ਸ਼ੁਕਲਾ।
ਇਹ ਸਿੱਖੀ ਨੂੰ ਪਿਆਰ ਕਰਦੇ ਆ? ਤੁਸੀਂ ਸਿੱਖੀ ਨੂੰ ਪਿਆਰ ਕਰਦੇ ਹੋ?
जरूर जी।
ਕਿਵੇਂ?
मैं सिੱਖੀ का मैं आदर करता हूँ। मैंने जैसे मैंने आपको वीडियो में बोला कि मैं वीडियो में बोला कि निशान साहब सर माथे पे। मैं मणिकर्ण गुरुद्वारा है, साल में कम से कम 10 बार जाता हूँ मत्था टेकने। तो सिੱਖी का तो आदर हर सनातनी हर एक एजेंडा है कि ऐसे झंडे लगा के भेजे जाएं ताकि यहां से प्रतिक्रिया हो, ये एक विवाद जानबूझ के बनाया जाए और इसको फिर एक्सप्लॉइट किया जाए, जिस नजर से इसको अभी पेश किया जा रहा है।
ਮੈਂ ਇੱਕ ਸਵਾਲ ਹੈ। ਤੁਸੀਂ ਜਦੋਂ ਉਹਨਾਂ ਨੌਜਵਾਨਾਂ ਬੱਚਿਆਂ ਕੋਲ ਗਏ, ਤੁਸੀਂ ਉਹਨਾਂ ਨੂੰ, ਅਗਰ ਨੌਜਵਾਨ ਨੇ ਉਹ ਉਗਰ ਹੋ ਗਏ ਤਾਂ ਤੁਸੀਂ ਮੁਹੱਬਤ ਨਾਲ ਸਮਝਾ ਸਕਦੇ ਸੀ, ਤੁਹਾਡੇ ਕੋਲ ਉਮਰ ਦਾ ਤਜਰਬਾ, ਉਹ ਤੁਹਾਡੇ ਬੱਚਿਆਂ ਵਰਗੇ ਨੇ।
गगन जी, अगर आप उस वीडियो में देखो तो मैं बोलता हुआ उन बच्चों को बोल रहा हूं कि आप लोग निशान साहब के झंडे लगाओ, आप सिੱਖੀ के झंडे लगाओ, सिੱਖੀ के झंडे सर माथे पे।
ਇੱਕ ਹੋਰ ਗੱਲ ਹੈ, ਮੈਂ ਇੱਥੇ ਤੁਹਾਡੀ ਗੱਲ ਰੱਖਾਂਗਾ। ਤੁਸੀਂ ਤਿਰੰਗੇ ਨੂੰ, ਸਾਡਾ ਜਿਹੜਾ ਦੇਸ਼ ਦਾ ਸਾਡਾ ਫਲੈਗ ਹੈ, ਤਿਰੰਗੇ ਨੂੰ ਤੁਸੀਂ ਆਪਣੀ ਨੰਬਰ ਪਲੇਟ ਤੇ ਨਹੀਂ ਲਗਾ ਸਕਦੇ। ਉਹਨੂੰ ਨੀਚੇ, ਕਿ ਹਾਈ ਕੋਰਟ ਕੀ ਕਹਿੰਦਾ ਹੈ ਕਿ ਤੁਹਾਡੇ ਪੈਰਾਂ ਦੇ ਲੈਵਲ ਤੇ ਉਹ ਨੀਚੇ ਆ ਜਾਂਦਾ ਹੈ। ਨਿਸ਼ਾਨ ਸਾਹਿਬ ਜਿਹੜੇ ਨੇ, ਜੇ ਐਕਚੁਅਲ ਚ ਨਿਸ਼ਾਨ ਸਾਹਿਬ ਦੀ ਜੋ ਮਰਿਆਦਾ ਹੈ, ਉਹ ਗੁਰੂ ਘਰ ਦੇ ਅੰਦਰ ਹੀ ਸੋਭਦੀ ਹੈ। ਜਦੋਂ ਗੁਰੂ ਕਾ ਨਿਸ਼ਾਨ ਦਿਖ ਜਾਂਦਾ, ਉਹਦੇ ਕੋਲ ਮਜਲੂਮ, ਰਾਹਗੀਰ, ਲੋੜਵੰਦ ਚੱਲ ਕੇ ਚਲੇ ਜਾਂਦਾ ਹੈ। ਅਸੀਂ ਨਿਸ਼ਾਨ ਸਾਹਿਬ ਦੀ ਤਾਂ ਸਤਿਕਾਰ ਕਰਦੇ, ਲੋਕ ਸ਼ਰਧਾ ਦੇ ਨਾਲ ਜਲ ਲੈ ਕੇ ਜਾਂਦੇ ਨੇ, ਪਰਿਕਰਮਾ ਕਰਦੇ ਨੇ। ਇਹ ਕਿਤੇ ਨਾ ਕਿਤੇ ਨਿਸ਼ਾਨ ਸਾਹਿਬ ਦੀ ਜਿਹੜੀ ਮਰਿਆਦਾ ਹੈ, ਇਹਨਾਂ ਗੱਡੀਆਂ ਤੇ, ਬਾਈਕਸ ਤੇ ਲਗਾ ਕੇ ਅਸੀਂ ਇਹਨੂੰ ਉਹਦੇ ਨਾਲ ਕਿਤੇ ਕਿਸਾਨੀ ਦੇ ਝੰਡੇ ਲਾ ਦਿੰਦੇ ਆ, ਉਹਦੇ ਨਾਲ ਕਿਤੇ ਆਪਣੇ ਗੁਰਬਾਣੀ ਦੀ ਆਪਣੇ ਕੇਸਰੀ ਨਿਸ਼ਾਨ ਲਾ ਦਿੰਦੇ ਆ। ਅਸੀਂ ਉਹਦੀ ਮੰਨ ਲਓ ਅਪਮਾਨ ਕਰਦੇ ਹਾਂ ਨਿਸ਼ਾਨ ਸਾਹਿਬ ਦਾ ਜਿਹੜਾ।
ਇਹੀ ਨਿਸ਼ਾਨ ਸਾਹਿਬ ਜਦੋਂ ਬਾਰਡਰਾਂ ਤੇ ਝੂਲਦਾ ਤਾਂ ਕਿਸੇ ਨੂੰ ਆਪੱਤੀ ਨਹੀਂ ਹੁੰਦੀ। ਦੋਨਾਂ ਨੂੰ ਇਹ ਸਵਾਲ ਹੈ।
ਦੋਨੇ ਗੱਲਾਂ ਨੇ। ਨਿਸ਼ਾਨ ਸਾਹਿਬ ਉੱਥੇ ਕੌਣ ਹੈ? ਆਪਣੇ ਸਿਰ ਤੇ ਸਜਾ ਕੇ ਲੈ ਕੇ ਜਾਂਦੀ ਹੈ ਆਰਮੀ। ਕਿੱਥੇ ਲੈ ਕੇ ਜਾਂਦੀ ਹੈ? ਸਿਰ ਤੇ ਸਜਾ ਕੇ ਲੈ ਕੇ ਜਾਂਦੀ ਹੈ। ਦੇਸ਼ ਦੀ ਆਰਮੀ ਉਹਦਾ ਸਨਮਾਨ ਕਰਦੀ ਹੈ, ਇਸ ਤੇ ਵੱਡਾ ਕੋਈ ਉਹ ਨਹੀਂ ਹੈ, ਕਿਉਂਕਿ ਦੇਸ਼ ਉਹਨਾਂ ਦਾ ਹੀ ਹੈ ਜਿਨ੍ਹਾਂ ਨੇ ਉੱਥੇ ਨਿਸ਼ਾਨ ਝੁਲਾ ਰਹੇ ਨੇ। ਤੁਸੀਂ ਇੱਥੇ ਇਹਨਾਂ ਨੂੰ ਫਿਰਕਿਆਂ 'ਚ ਨਾ ਵੰਡੋ, ਸਟੇਟਾਂ 'ਚ ਨਾ ਵੰਡੋ। ਆਪਾਂ ਸਾਂਝੀ ਵਾਰਤਾ ਦੀ ਇੱਕ ਉਰੇ ਦੇ ਸੁਨੇਹਾ ਲੈ ਕੇ ਆਏ ਆ, ਤਾਂ ਜੋ ਜਿਹੜੇ ਸਾਡੇ ਸਮਾਜ ਦੇ ਲੋਕ ਨੇ ਇੱਕ ਦੂਜੇ ਤੇ ਜੋ ਬਿਨਾਂ ਗੱਲ ਤੋਂ ਸੋਸ਼ਲ ਮੀਡੀਆ ਤੇ ਗੁੱਸਾ ਕੱਢ ਰਹੇ ਨੇ, ਹਿਮਾਚਲੀਆਂ ਨੇ ਜੀ ਜੇ ਕਰਤਾ, ਸਾਨੂੰ ਰੋਕ ਕੇ ਦਿਖਾਉਣ, ਅਸੀਂ ਧੱਕੇ ਨਾਲ ਫੋਟੋਆਂ ਲਾਉਂਗੇ। ਜਿਹੜੇ ਲੋਕ ਦੇਸ਼ ਨੂੰ ਪਿਆਰ ਕਰਦੇ ਆ, ਜਿਹੜੇ ਸਿੱਖੀ ਨੂੰ ਪਿਆਰ ਕਰਦੇ ਆ, ਚਾਹੇ ਉਹ ਅਮਨ ਸੂਦ ਵਰਗੇ ਹੋਣ, ਚਾਹੇ ਸ਼ੁਕਲਾ।
ਇਹ ਸਿੱਖੀ ਨੂੰ ਪਿਆਰ ਕਰਦੇ ਆ? ਤੁਸੀਂ ਸਿੱਖੀ ਨੂੰ ਪਿਆਰ ਕਰਦੇ ਹੋ?
जरूर जी।
ਕਿਵੇਂ?
मैं ਸਿੱਖੀ ਦਾ मैं आदर करता हूँ। जैसे मैंने आपको वीडियो में बोला कि मैं वीडियो में बोला कि निशान साहब सर माथे पे। मैं मणिकर्ण गुरुद्वारा है, साल में कम से कम 10 बार जाता हूँ मत्था टेकने। तो सिੱਖੀ का तो आदर हर सनातनी, हर।